ਘਟਨਾ ਬਾਈ ਜੀ, ਇੱਥੇ ਕੋਈ ਰਾਤ ਪੀਸੀਆਰ ਨਹੀਂ ਹੈਗੀ ਜੀ। ਰਾਤ ਕੇ ਇਦੋਂ ਪਹਿਲਾਂ ਵੀ ਕੋਈ ਵੀ ਰਾਤ ਨੂੰ ਕੋਈ ਵੀ ਪੁਲਿਸ ਵਾਲਾ ਗੇੜਾ ਨਹੀਂ ਮਾਰਦਾ ਹੈਗਾ ਜੀ। ਰਾਤ ਇੱਕ ਵੱਜ ਕੇ ਤੀਹ ਚਾਲੀ ਮਿੰਟ ਦੇ ਕਰੀਬ ਆਪਣੀ ਇੱਥੇ ਸਰਦਾਰ ਮੋਬਾਈਲ ਦੇ ਨਾਂ ਤੇ ਦੁਕਾਨ ਹੈ ਜੀ, ਇਹਦਾ ਜਿੰਦਾ ਪੱਟਿਆ ਗਿਆ, ਤਿੰਨ ਚਾਰ ਲੱਖ ਦਾ ਨੁਕਸਾਨ ਹੋਇਆ। ਬਾਕੀ ਸਾਰੀਆਂ ਦੁਕਾਨਾਂ ਦੇ ਜਿੰਦੇ ਟਰਾਈ ਕੀਤੇ ਗਏ ਨੇ ਬਾਈ, ਜਿਹੜਾ ਉਹਨਾਂ ਤੋਂ ਟੁੱਟ ਗਿਆ ਉਹਦੇ ਲੈ ਗਏ, ਪਰ ਪੁਲਿਸ ਉਦੋਂ ਕਿਤੇ ਵੀ ਇੱਥੇ ਕੋਈ ਪੁਲਿਸ ਨਹੀਂ ਹੈਗੀ ਸੀ। ਇੰਨੀ ਮਹਿੰਗੀ ਮਾਰਕੀਟ ਆ ਬਾਈ, ਸਾਰੀਆਂ ਮੋਬਾਈਲਾਂ ਦੀਆਂ ਦੁਕਾਨਾਂ ਨੇ, ਜਦ ਕਿ ਉਰੇ ਇੱਕ ਪੁਲਿਸ ਵਾਲਾ ਜ਼ਰੂਰ ਲਾਉਣਾ ਚਾਹੀਦਾ। ਬ- ਬੈਂਕ ਵੀ ਇੱਥੇ ਦੇਖ ਲਓ ਤੁਸੀਂ, ਐਕਸਿਸ ਬੈਂਕ, ਵੱਡੀਆਂ ਬੈਂਕਾਂ ਨੇਗੀਆਂ, ਪਰ ਕੋਈ ਵੀ ਵੀਰੇ ਉਰੇ ਇੱਥੇ ਪੁਲਿਸ ਦੀ ਕੋਈ ਵੀ ਰਾਖੀ ਨਹੀਂ ਹੈਗੀ। ਹੁਣ ਸਾਡਾ ਇੱਥੇ ਨੁਕਸਾਨ ਹੋ ਗਿਆ, ਨਾਰਮਲ ਜਮਾ ਵਿਚਾਰਾ ਘਰੋਂ ਮੁੰਡਾ ਹੈਗਾ, ਉਹ ਨਵਾਂ ਕੰਮ ਕੀਤਾ ਸੀਗਾ। ਕਿਰਾਏ ਤੇ ਦੁਕਾਨ ਹੈ ਜੀ, ਜ਼ਿ- ਜ਼ਿਆਦਾਤਰ ਸਾਡੇ ਮੋਬਾਈਲ ਵਾਲਿਆਂ ਦੇ ਕਿਰਾਏ ਤੇ ਦੁਕਾਨਾਂ ਹੀ ਨੇ।
ਹੁਣ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਪ੍ਰਸ਼ਾਸਨ ਤੋਂ ਬਈ ਇਹੀ ਮੰਗ ਆ ਵੀ ਜਲਦੀ ਤੋਂ ਜਲਦੀ ਜਿਹੜੇ ਵੀ ਚੋਰਾਂ ਨੇ ਕੀਤਾ ਇਹ ਕੰਮ, ਉਹਨਾਂ ਨੂੰ ਫੜਿਆ ਜਾਵੇ ਤੇ ਸਾਡਾ ਜਿਹੜਾ ਘਾਟਾ ਉਹਨੂੰ ਕਵਰ ਕਰਵਾਇਆ ਜਾਵੇ।
ਨਹੀਂ, ਚੋਰੀ ਹੋਈ ਹੈ ਜੀ, ਮੁਕੱਦਮਾ ਦਰਜ ਕਰਕੇ ਇਹਨੂੰ ਟਰੇਸ ਕਰਦੇ ਹਾਂ। ਪਹਿਲਾਂ ਵੀ ਸ਼ਹਿਰ ਚੋਰੀਆਂ ਹੋਈਆਂ, ਟਰੇਸ ਕੀਤੀਆਂ ਨੇ ਅਸੀਂ।
ਸਰ, ਮੇਨ ਬੈਂਕ ਨੇ ਉਰੇ, ਸਾਰੇ ਬੈਂਕ ਨੇ, ਪੌਸ਼ ਏਰੀਆ ਗਾ, ਚੋਰ ਇੰਨਾ ਟਾਈਮ ਲਾ ਕੇ ਫਿਰਦੇ ਰਹੇ। ਕੋਈ ਪੀਸੀਆਰ ਵਗੈਰਾ ਦੀ ਡਿਊਟੀ ਲੱਗੀ ਹੁੰਦੀ ਹੈ?
ਪੀਸੀਆਰ ਦੀ ਡਿਊਟੀ ਹੁੰਦੀ ਹੈ ਜੀ ਸ਼ਹਿਰ 'ਚ, ਦੂਜੇ ਪਾਸੇ ਰਾਊਂਡ ਮਾਰਨ ਗਏ ਸੀ। ਬਕਾਇਦਾ ਇਹਨਾਂ ਦੇ ਕੋਲ ਇੱਕ ਚੌਂਕੀਦਾਰ ਵੀ ਰੱਖਿਆ ਹੋਇਆ। ਚੌਂਕੀਦਾਰ ਨੇ ਉਹ ਜਾਂਦੇ ਦੇਖ ਲਏ ਨੇ ਤੇ ਚੌਂਕੀਦਾਰ ਦੀ ਅਸੀਂ ਮਦਦ ਲੈਂਦੇ ਹਾਂ ਤੇ ਅੱਗੇ ਫੋਲੋ ਅਪ ਕਰਦੇ ਹਾਂ ਜੀ ਇਹਦਾ।
ਇਹ ਅ, ਚੌਕੀਦਾਰ ਕਹਿੰਦਾ ਪੀਸੀਆਰ ਨੂੰ ਕਿਹਾ ਸੀਗਾ, ਉਹ ਆਏ ਸੀ, ਉਸ ਤੋਂ ਬਾਅਦ ਕੀ ਆਊਟਪੁੱਟ ਕੀਤੀ ਹੈ ਸਰ, ਕੋਈ ਪਤਾ ਲੱਗਾ?
ਪੀਸੀਆਰ ਆਈ ਸੀਗੀ ਜੀ, ਪੀਸੀਆਰ ਨੂੰ ਨਹੀਂ ਮਿਲੇਗੇ, ਠੀਕ ਹੈ। ਉਸ ਤੋਂ ਬਾਅਦ ਉਹਨਾਂ ਨੇ ਸਾਨੂੰ ਇਨਫੋਰਮ ਕਰਤਾ ਤੇ ਹੁਣ ਅਸੀਂ ਅਗਲੀ ਕਾਰਵਾਈ ਕਰਦੇ ਹਾਂ ਜੀ।
ਗੋਲਾ ਪਾਰਕ ਦੇ ਵਿੱਚ ਸ਼ਰੇਆਮ ਸਰ ਦਾਰੂ ਪੀਂਦੇ ਨੇ ਗੱਡੀਆਂ ਦੇ ਵਿੱਚ ਬੈਠ ਕੇ ਉਰੇ।
ਜੇ ਕੋਈ ਦਾਰੂ ਪੀਂਦਾ ਜੀ, ਉਹਦੇ ਖਿਲਾਫ ਉਵੇਂ ਦੀ ਬਣਦੀ ਕਾਰਵਾਈ ਕੀਤੀ ਜਾਂਦੀ ਹੈ ਜੀ।
ਨਹੀਂ ਕੀਤੀ ਨਹੀਂ ਜਾਂਦੀ ਸਰ, ਰੋਜ਼ ਖੜ ਕੇ ਪੀਂਦੇ ਨੇ ਜੀ।
ਜਿਹੜਾ ਵੀ ਪੀਂਦਾ ਹੈ, ਜਿਹਦੀ ਸਾਡੇ ਕੋਲੇ ਸ਼ਿਕਾਇਤ ਆਉਂਦੀ ਜੀ, ਉਹਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਂਦੀ ਸਾਡੇ ਕੋਲੇ ਥਾਣੇ। ਰਾਤ ਵੀ ਕੁਝ ਨੌਜਵਾਨ ਪੀ ਰਹੇ ਸੀ ਦਾਰੂ, ਉਹਨਾਂ ਨੂੰ ਅਸੀਂ ਬੰਦੀ ਪਾਈ ਹੈ ਜੀ ਉਹਨਾਂ ਦੀ ਥਾਣੇ।
ਚਲੋ ਠੀਕ।
ਵੀਰੇ, ਮੈਂ ਗੇੜਾ ਮਾਰ ਕੇ ਗਿਆ ਇੱਕ ਵਜੇ ਪਹਿਲਾਂ ਤਾਂ, ਫੇਰ ਕਹ ਮੈਂ ਦੋ ਵਜੇ ਗੇੜਾ ਮਾਰ ਦਾਂਗਾ ਨਾ, ਉਦੋਂ ਜਿੰਦੇ ਟੁੱਟੇ ਪਏ ਸੀ। ਫਿਰ ਮੈਂ ਇਹਨਾਂ ਨੂੰ ਫੋਨ ਕੀਤਾ ਨਾ, ਤੇ ਕਿੰਨੇ ਮੈਂ ਫੋਨ ਕੀਤੇ, ਇਹਨਾਂ ਨੇ ਫੋਨ ਮੇਰਾ ਚੱਕਿਆ ਨਹੀਂ ਹੈਗਾ। ਫਿਰ ਮੈਂ ਮੁਲਾਜ਼ਮਾਂ ਨੂੰ ਫੋਨ ਕੀਤਾ, ਫਿਰ ਆਏ ਉਹ, ਫੇਰ ਸਪਲੈਂਡਰ ਤੇ ਤਿੰਨ ਜਣੇ ਮੂੰਹ ਬੰਨੇ ਹੋਏ ਸੀ। ਇੱਥੋਂ ਆ ਹੋਟਲ ਤੋਂ ਨਾ ਵੀਰੇ, ਇੱਥੋਂ ਐ ਮੋੜ ਕੇ ਤੇ ਫਿਰ ਮੈਂ ਉੱਥੇ ਲਲਕਾਰਾ ਮਾਰਿਆ, ਮੈਂ ਖੜੋ ਮਾੜਾ ਜਿਹਾ। ਫਿਰ ਉਹ ਬਾਈ ਇੱਧਰ ਦੀਆਂ ਭੱਜ ਗਏ ਸਰਕਾਰੀ ਹਸਪਤਾਲ।
ਤੁਸੀਂ ਪੁਲਿਸ ਨੂੰ ਦੱਸਿਆ ਸੀਗਾ?
ਹਾਂ ਹਾਂ, ਮੁਲਾਜ਼ਮਾਂ ਨੂੰ ਫੋਨ ਕੀਤਾ ਵੀਰੇ।
ਕਿਹੜੇ ਮੁਲਾਜ਼ਮ ਨੂੰ, ਕਿਹਨੂੰ ਕੀਤਾ ਸੀਗਾ?
ਵੀਰੇ, ਹਰਪ੍ਰੀਤ, ਇੱਕ ਮੁੰਡਾ ਹੋਰ ਨੇ, ਕਿਹੜੇ ਇੱਥੇ ਮੁਲਾਜ਼ਮ ਗੇੜਾ ਕੱਢਦੇ ਨੇ ਰਾਤ ਨੂੰ।
ਪੀਸੀਆਰ ਵਾਲੇ?
ਪੀਸੀਆਰ ਵਾਲਿਆਂ ਨੂੰ।
ਫਿਰ ਆਏ ਨਹੀਂ ਹੈਗੇ ਉਹ?
ਵੀਰੇ, ਆ ਗਏ ਤੀ, ਫਿਰ ਅਸੀਂ ਲੱਭਣ ਦੀ ਕੋਸ਼ਿਸ਼ ਕਰੀ, ਉਹ ਭੱਜ ਗਏ ਤੀ ਵੀਰੇ ਮੋਟਰਸਾਈਕਲ ਲੈ ਕੇ।
ਫਿਰ ਕੀ ਕੀਤਾ ਉਹਨਾਂ ਨੇ?
ਪੀਸੀਆਰ ਵਾਲੇ ਨੇ ਲੱਭਿਆ ਉਹਨਾਂ ਨੂੰ?
ਹਾਂ, ਲੱਭਣ ਦੀ ਕੋਸ਼ਿਸ਼ ਕਰੀ ਆ ਵੀਰੇ ਫੁੱਲ, ਮੈਂ ਨਾਲ ਗਿਆਗਾ ਪੀਸੀਆਰ ਵਾਲਿਆਂ ਦੇ।
ਰਾਤ ਨੂੰ ਪੀਸੀਆਰ ਵਾਲੇ ਕਿੰਨੇ ਕੁ ਵਾਰ ਗੇੜਾ ਮਾਰ ਜਾਂਦੇ ਨੇ ਉਰੇ?
ਕਮ ਸੇ ਕਮ ਵੀਰੇ ਤਿੰਨ ਚਾਰ ਕਿੱਲੇ ਗੇੜਾ ਤਾਂ ਮਾਰਦੇ ਆ।
ਸੀਸੀਟੀਵੀ ਵੀਡੀਓ 'ਚ ਤਾਂ ਆ ਨਹੀਂ ਰਹੇ ਪੀਸੀਆਰ ਵਾਲੇ ਵੀ ਗੇੜਾ ਮਾਰ ਕੇ ਗਏ।
ਵੀਰੇ, ਇੱਧਰ ਹੀ ਮੋੜ ਦੀ ਆਉਂਦੇ ਹੁੰਦੇ ਨੇ ਨਾ, ਉੱਥੋਂ ਦੇਖੋ ਤੁਸੀਂ ਕੈਮਰੇ ਚ।
ਬਹੁਤ ਉਧਰ ਦੀ ਉਧਰ ਮੁੜ ਜਾਂਦੇ ਨੇ।
ਤੁਹਾਡੀ ਚੌਵੀ ਘੰਟੇ ਰਾਤ ਦੀ ਪੂਰੀ ਡਿਊਟੀ ਨਹੀਂ ਹੈਗੀ ਜਾਂ ਕਿਵੇਂ ਪੂਰੀ?
ਕਿਹਦੀ? ਮੇਰੀ ਵੀਰੇ?
ਪੂਰੀ ਰਾਤ ਦੀ ਨਹੀਂ ਹੈਗੀ ਡਿਊਟੀ?
ਨਹੀਂ, ਰਾਤ ਦੀ ਡਿਊਟੀ ਮੇਰੀ ਹੈਗੀ ਹੈ ਕਿ ਵੀਰੇ ਐਂ ਲਾ ਲਓ ਵੀ ਸਾਢੇ ਦਸ ਵਜੇ ਸਟਾਰਟ ਹੁੰਦੀ ਹੈਗੀ ਤੇ ਚਾਰ ਵਜੇ ਖਤਮ ਹੁੰਦੀ ਹੈ।
ਦੁਕਾਨਦਾਰ ਦਾ ਕਹਿਣਾ ਵੀ ਤੁਸੀਂ ਉਹਨੂੰ ਫੋਨ ਕਰਕੇ ਕਿਹਾ ਵੀ ਅ, ਕੋਈ ਗੱਲ ਨਹੀਂ, ਕੁਝ ਨਹੀਂ ਹੋਇਆ ਹੈਗਾ, ਮੈਂ ਜਿੰਦੇ ਲਾਤੇ, ਜਦ ਕਿ ਦੁਕਾਨਦਾਰ ਦਾ ਕਹਿਣਾ ਉੱਥੇ ਅ, ਚੋਰੀ ਹੋਈ, ਉਹਨਾਂ ਦਾ ਲੈਪਟਾਪ, ਫੋਨ ਵਗੈਰਾ ਚੱਕੇ ਗਏ ਨੇ।
ਤੁਸੀਂ ਹਾਜ਼ਰ ਨਹੀਂ ਸੀ।
ਵੀਰੇ, ਮੈਂ ਦੁਕਾਨਦਾਰ ਨੂੰ ਕਿੰਨੇ ਫੋਨ ਕੀਤੇ ਨੇ, ਆ ਮੇਰੇ ਕੋਲ ਰਿਕਾਰਡ ਆ ਨਾ ਫੋਨਾਂ ਦਾ, ਉਹਨਾਂ ਨੇ ਆਏ ਨਹੀਂ ਹੈਗੇ। ਫਿਰ ਮੈਂ ਵੀਰੇ ਉਰੋਂ ਗਿਆ ਗਾ, ਐਂ ਲਾ ਲਓ ਵੀ ਸਾਢੇ ਚਾਰ ਵਜੇ ਗਿਆ ਮੈਂ, ਪਹਿਲਾਂ ਮੈਂ ਫੋਨ ਕਰਦੀ ਰਿਹਾ ਉਹਨਾਂ ਨੂੰ, ਐਂ ਲਾ ਲਓ ਵੀ ਮੈਂ ਦੋ ਵਜੇ ਲੱਗ ਗਿਆ ਤੇ ਫੋਨ ਕਰਨਾ।
ਹੂੰ।
ਦੋ ਵਜੇ ਤੋਂ ਮੈਂ ਕਿਹਾ ਵੀ ਆਈ ਬਾਈ ਆਈ ਆਈ, ਉਹਨਾਂ ਨੇ ਫੋਨ ਨਹੀਂ ਚੱਕਿਆ ਹੈਗਾ ਆਪਣਾ, ਕੋਈ ਵੀ ਅਟੈਂਡ ਨਹੀਂ ਕੀਤਾ। ਪੰਦਰਾਂ ਵੀਹ ਫੋਨ ਕੀਤੇ ਹੋਏ ਨੇ। ਫਿਰ ਮੈਂ ਚੱਲ
ਪੁਲਿਸ ਨੂੰ ਪੁਲਿਸ ਕਿੰਨੇ ਟਾਈਮ 'ਚ ਆ ਗਈ ਸੀ?
ਪੁਲਿਸ ਵੀਰੇ ਆ ਗਈ ਤੇ ਐਂ ਲਾ ਲਓ ਮੈਂ ਫੋਨ ਕਰਿਆ, ਪੰਦਰਾਂ ਵੀਹ ਮਿੰਟਾਂ ਦੇ ਵਿੱਚ ਵਿੱਚ ਪੁਲਿਸ ਆ ਗਈ ਤੀ।
ਚੋਰੀ ਹੋ ਗਈ ਜੀ ਆਪਣੇ, ਚੋਰੀ ਨਹੀਂ ਮਰੋ ਜਿੰਦੇ ਪੱਟ ਗਏ ਮੇਰੇ, ਸ਼ਟਰ ਵੀ ਅਹ, ਪੱਟ ਗਏ ਜੀ।
ਤੁਹਾਡੀ ਦੁਕਾਨ ਤਾਂ ਮੇਨ ਰੋਡ ਤੇ ਹੈ।
ਮੇਨ ਰੋਡ ਤੇ ਦੁਕਾਨ ਜੀ, ਮੇਨ ਰੋਡ ਤੇ ਨਹੀਂ ਡਰ ਹੈਗਾ ਚੋਰਾਂ ਨੂੰ ਜੀ।
ਹਾਂ, ਤੁਸੀਂ ਸਮਝਦੇ ਨਹੀਂ ਕੋਈ ਪੁਲਿਸ ਦੀ ਡਿਊਟੀ ਹੁੰਦੀ ਹੈ ਰਾਤ ਨੂੰ ਕੋਈ ਪਾਸ?
ਤਾਂ ਦੱਸੋ ਕੀ ਰੀ ਕੋਈ ਕੋਈ ਡਿਊਟੀ ਨਹੀਂ, ਕੋਈ ਨਹੀਂ ਦੇਖਿਆ ਜੀ ਹਾਲੇ ਤੱਕ ਜੀ।
ਹਾਂਜੀ, ਕੋਈ ਕਦੇ ਪੀਸੀਆਰ ਵਾਲਾ ਕਦੇ ਦੇਖਿਆ ਹੈ?
ਕੋਈ ਨਹੀਂ ਆਉਂਦਾ ਜੀ। ਨਹੀਂ ਕਿਤੇ ਕੋਈ ਨਹੀਂ ਦੇਖਿਆ ਜੀ, ਨਹੀਂ ਕੋਈ ਕੋਈ ਨਹੀਂ ਦੇਖਿਆ ਜੀ ਕਿਤੇ।
ਤੁਸੀਂ ਨਹੀਂ ਸਮਝਦੇ ਵੀ ਸ਼ਹਿਰ ਦਾ ਮੇਨ ਏਰੀਆ ਹੈਗਾ, ਥਾਣੇ ਵੀ ਨੇੜੇ ਨੇ ਤੇ ਇੱਥੇ ਚੋਰੀਆਂ ਹੁੰਦੀਆਂ?
ਇੱਥੇ ਕੋਈ ਉਹ ਨਹੀਂ ਹੈਗਾ ਜੀ, ਕੋਈ ਕੋਈ ਸੁਣਵਾਈ ਨਹੀਂ ਕੀਤੀ।
ਅੱਛਾ ਜੀ,
ਹਾਂਜੀ।
ਅੱਛਾ।